ਅੰਮ੍ਰਿਤਸਰ ਦੀ ਸਾਫ਼ ਸਫਾਈ ਨੂੰ ਲੈ ਕੇ ਮਾੜੀ ਖਬਰ ਸਾਹਮਣੇ ਆਈ ਹੈ ਅਤੇ ਅੰਮ੍ਰਿਤਸਰ ਦੇਸ਼ ਦੇ ਸਭ ਤੋਂ ਪ੍ਰਦੂਸ਼ਿਤ ਸ਼ਹਿਰਾਂ ਵਿੱਚ ਗਿਣਿਆ ਗਿਆ ਹੈ। ਇੱਥੋਂ ਦੇ ਲੋਕਾਂ ਨੂੰ ਸਾਹ ਲੈਣ ਵਿੱਚ ਵੀ ਮੁਸ਼ਕਿਲ ਆ ਰਹੀ ਹੈ, ਜਿਸ ਨੂੰ ਲੈ ਕੇ ਹੁਣ ਨਗਰ ਨਿਗਮ ਵੀ ਹਰਕਤ ਵਿੱਚ ਆ ਗਿਆ ਹੈ ਅਤੇ ਨਗਰ ਨਿਗਮ ਵੱਲੋਂ ਗੁਰੂ ਨਗਰੀ ਦੀ ਆਬੋ ਹਵਾ ਠੀਕ ਕਰਨ ਲਈ ਕੋਸ਼ਿਸ਼ਾਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ।
ਪਿਛਲੇ ਦਿਨਾਂ 'ਚ ਇੱਕ ਐਂਟੀ ਸਮੋਕ ਗਨ ਜਾਂ ਐਂਟੀ ਸਪਰੇਅ ਗਨ ਕਹਿੰਦੇ ਆ ਇਹਨੂੰ, ਜਾਂ ਵਾਟਰ ਕੈਨਨ ਵੀ ਕਹਿ ਦਿੰਦੇ ਆ। ਇਹ ਤੁਸੀਂ ਅੰਮ੍ਰਿਤਸਰ ਦੀ ਸੜਕਾਂ 'ਤੇ ਚੱਲਦੀ ਹੋਈ ਇਹ ਮਸ਼ੀਨ ਦੇਖੀ ਹੋਣੀ ਹੈ। ਬੇਸਿਕਲੀ ਇਸ ਮਸ਼ੀਨ ਦੇ ਜਿਹੜਾ ਜੈਟ ਹੁੰਦਾ, ਉਹਦੀ ਬੈਕ ਸਾਈਡ 'ਤੇ ਵੱਡੇ ਵੱਡੇ ਪੱਖੇ ਲੱਗੇ ਹੁੰਦੇ ਆ। ਹੁਣ ਹੁੰਦਾ ਕੀ ਹੈ ਕਿ ਜਿਸ ਤਰ੍ਹਾਂ ਹੀ ਆਪਾਂ ਪ੍ਰੈਸ਼ਰਾਈਜ਼ਡ ਵਾਟਰ ਉਹਦੇ ਜ਼ਰੀਏ ਬਾਹਰ ਕੱਢਦੇ ਆ ਮਸ਼ੀਨ ਦੇ ਜ਼ਰੀਏ, ਅਤੇ ਪੱਖਿਆਂ ਦੀ ਹੈਲਪ ਦੇ ਨਾਲ ਜਿਹੜਾ ਇਹ ਪਾਣੀ ਹੈ, ਇਹ ਹਵਾ ਦੇ ਵਿੱਚ ਇਹਦੇ ਛੋਟੇ ਮੋਲੀਕਿਊਲ ਫੈਲ ਜਾਂਦੇ ਆ। ਉਹਦੇ ਨਾਲ ਜਿਹੜਾ ਹਵਾ ਦੇ ਵਿੱਚ ਡਸਟ ਪਾਰਟੀਕਲ ਹੁੰਦੇ ਹੈਗੇ ਆ, ਸਾਡੇ ਵਾਟਰ ਮੋਲੀਕਿਊਲ ਉਹਨਾਂ ਡਸਟ ਪਾਰਟੀਕਲਸ ਨੂੰ ਹਵਾ ਦੇ ਵਿੱਚੋਂ ਨੀਚੇ ਬਿਠਾ ਦਿੰਦੇ ਆ ਜ਼ਮੀਨੀ ਪੱਧਰ ਦੇ ਉੱਤੇ, ਜਿਹਦੇ ਨਾਲ ਹਵਾ ਦੇ ਵਿੱਚ ਫੈਲਿਆ ਹੋਇਆ, ਜਿਹਨੂੰ ਆਪਾਂ ਸਮੋਕ ਕਹਿ ਦਿੰਦੇ ਹਾਂ, ਉਹਦਾ ਲੈਵਲ ਬਹੁਤ ਜ਼ਿਆਦਾ ਘੱਟ ਜਾਂਦਾ, ਜਿਹੜਾ ਕਿ ਅਗਰ ਹਵਾ 'ਚ ਫੈਲਿਆ ਰਹੇ ਅਤੇ ਫੇਫੜਿਆਂ ਦੇ ਜ਼ਰੀਏ ਜਿਹੜਾ ਉਹ ਸਾਡੇ ਸਰੀਰ ਦੇ ਅੰਦਰ ਜਾ ਸਕਦਾ ਅਤੇ ਸਾਨੂੰ ਫੇਫੜਿਆਂ ਨੂੰ ਕਾਫੀ ਨੁਕਸਾਨ ਪਹੁੰਚਾ ਸਕਦਾ। ਇਸ ਕਰਕੇ ਉਸ ਸਮੋਕ ਨੂੰ ਜਾਂ ਪਾਰਟੀਕੂਲੇਟ ਮੈਟਰ ਨੂੰ ਜਿਹੜੇ ਹਵਾ ਦੇ ਵਿੱਚ ਫੈਲੇ ਹੁੰਦੇ ਨੇ, ਉਹਨਾਂ ਨੂੰ ਜ਼ਮੀਨ 'ਤੇ ਸੈਟਲ ਡਾਊਨ ਕਰਨ ਵਾਸਤੇ ਇਹ ਮਸ਼ੀਨ ਚਲਾਈ ਜਾਂਦੀ ਹੈ। ਇਹਦਾ ਬਹੁਤ ਜ਼ਿਆਦਾ ਫਾਇਦਾ ਹੈਗਾ।
ਸਰ, ਕਿੰਨੀ ਦੇਰ ਤੱਕ ਮਸ਼ੀਨ ਅਜੇ ਹੋਰ ਚਲਾਈ ਜਾ ਰਹੀ ਹੈ?
ਦੇਖੋ, ਲਗਾਤਾਰ ਜਦੋਂ ਤੱਕ ਵੀ ਜਿਹੜਾ ਸਾਡੇ ਹਵਾ ਦੇ ਵਿੱਚ ਸਮੋਕ ਦਾ ਲੈਵਲ ਵਧਿਆ ਰਹੇਗਾ, ਉਹਨੂੰ ਜਦੋਂ ਤੱਕ ਆਪਾਂ ਇੱਕ ਸਪੈਸੀਫਿਕ ਪੈਰਾਮੀਟਰ ਤੋਂ ਥੱਲੇ ਤੱਕ ਇਹ ਨਹੀਂ ਆ ਜਾਏਗਾ, ਇਹ ਮਸ਼ੀਨ ਲਗਾਤਾਰ ਚੱਲਦੀ ਰਹੇਗੀ।
ਸਰ, ਕਿੰਨਾ ਕੁ ਪ੍ਰਦੂਸ਼ਣ, ਅੰਮ੍ਰਿਤਸਰ ਦੀ ਗੱਲ ਕੀਤੀ ਹੈ, ਕਿੰਨਾ ਕੁ ਪ੍ਰਦੂਸ਼ਣ ਪਾਇਆ ਜਾ ਰਿਹਾ ਸੀ ਅੰਮ੍ਰਿਤਸਰ ਦੇ? ਕਿਉਂਕਿ ਦੀਵਾਲੀ ਲੰਘ ਕੇ ਗਈ ਹੈ, ਉਦੋਂ ਕਿਸਾਨ ਵੀ ਘਰ ਵਿੱਚ ਪਰਾਲੀ ਕਈ ਵਾਰੀ ਅੱਗ ਲਗਾ ਦਿੰਦੇ ਆ ਤੇ ਪਟਾਕੇ ਦਾ ਕਿੰਨਾ ਕੁ ਪ੍ਰਦੂਸ਼ਣ ਪਾਇਆ ਜਾ ਰਿਹਾ ਅੰਮ੍ਰਿਤਸਰ ਦੀ ਗੱਲ ਕੀਤੀ ਹੈ?
ਜੀ। ਦੇਖੋ, ਤੁਸੀਂ ਦੇਖਿਆ ਹੋਣਾ ਪਿਛਲੇ ਦਿਨਾਂ ਦੇ ਵਿੱਚ ਨਿਊਜ਼ਪੇਪਰ 'ਚ ਵੀ ਆ ਰਿਹਾ, ਬਾਕੀ ਪ੍ਰਿੰਟ ਮੀਡੀਆ 'ਚ ਵੀ ਆ ਰਿਹਾ ਐਂਡ ਕਿ ਹਵਾ ਦੇ ਵਿੱਚ ਅੰਮ੍ਰਿਤਸਰ ਜਾਂ ਪੂਰੇ ਇੰਡੀਆ ਦੇ ਵਿੱਚ ਪ੍ਰਦੂਸ਼ਣ ਦਾ ਲੈਵਲ ਕਾਫੀ ਵੱਧ ਗਿਆ ਸੀਗਾ। ਪਿੱਛੇ ਹੋਰ ਵੀ ਮਤਲਬ ਇਹਦੇ ਕਾਰਨ ਹੈਗੇ ਨੇ ਜਿਨ੍ਹਾਂ ਦੇ ਕਰਕੇ ਇਹਦਾ ਲੈਵਲ ਕਾਫੀ ਵੱਧ ਗਿਆ ਸੀਗਾ। ਹੁਣ ਵੈਸੇ ਵੀ ਇਹਦਾ ਪ੍ਰਦੂਸ਼ਣ ਘਟਣਾ ਸ਼ੁਰੂ ਹੋ ਜਾਣਾ, ਉੱਤੋਂ ਜਿਹੜੇ ਅਸੀਂ ਕਾਰਪੋਰੇਸ਼ਨ ਵੱਲੋਂ ਪ੍ਰੀਵੈਂਟਿਵ ਮੈਜ਼ਰ ਲੈ ਰਹੇ ਹਾਂ, ਉਹਦੇ ਨਾਲ ਵੀ ਇਹ ਪ੍ਰਦੂਸ਼ਣ ਦਾ ਲੈਵਲ ਹੇਠਾਂ ਲਿਆਉਣ 'ਚ ਜਿਹੜਾ ਕਾਫੀ ਮਦਦ ਮਿਲੇਗੀ।
Chandar Consultants Limited Building Maintenance Handyman under Checkatrade platform is now available on your local London area. He has more than five years experience in same line. He used to work with reputed companies, agencies as well local builders with brothers.
He is professional by plumbing, electrician, masonry, carpentering. For more information, please contact him at under Checkatrade platform w w w dot checkatrade dot com slash nine two one seven six zero. Chandar Consultants Limited. Call him on this number zero seven nine four zero seven nine five six eight six.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।